ਅੱਜ ਸਿਰਫ ਇੰਤਜ਼ਾਰ ਹੈ ਰਾਤ ਦੇ ਅੱਠ ਵਜੇ ਦਾ, ਕਿਉਂਕਿ ਸਭ ਦੀਆਂ ਨਜ਼ਰਾਂ ਨੇ ਜੋ ਭਾਰਤ ਅਤੇ ਅਫਰੀਕਾ ਵਿਚਾਲੇ ਹੋ ਰਹੇ ਕ੍ਰਿਕਟ ਮੈਚ ਤੇ ਟਿਕੀਆਂ ਹੋਈਆਂ ਨੇ। ਸੋ ਦੱਸ ਦਈਏ ਕਿ ਟੀਮ ਇੰਡੀਆ ਜੋ ਕਿ ਫਾਈਨਲ ਦੇ ਵਿੱਚ ਪਹੁੰਚ ਗਈ ਹੈ, ਜਿਸ ਤੋਂ ਬਾਅਦ ਭਾਰਤੀ ਪ੍ਰਸ਼ੰਸਕਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ। ਸੋ ਬਸ ਅੱਜ ਨਜ਼ਰਾਂ ਟਿਕੀਆਂ ਨੇ ਰਾਤ ਦੇ ਅੱਠ ਵਜੇ ਲਈ। ਭਾਰਤ ਤੇ ਦੱਖਣੀ ਅਫਰੀਕਾ ਹੀ ਅਜਿਹੀਆਂ ਦੋ ਟੀਮਾਂ ਨੇ ਜੋ T twenty ਵਿਸ਼ਵ ਕੱਪ ਦੋ ਹਜ਼ਾਰ ਚੌਵੀ ਚ ਅਜੇ ਤੱਕ ਇੱਕ ਵੀ ਮੈਚ ਨਹੀਂ ਹਾਰੀਆਂ। ਭਾਰਤੀ ਫੈਨਸ ਦੀਆਂ ਨਜ਼ਰਾਂ ਟੀਮ ਇੰਡੀਆ ਤੇ ਨੇ। ਦੱਸ ਦਈਏ ਕਿ ਇਹਨਾਂ ਵਿਚਾਲੇ ਅੱਜ ਬਾਰਬਾਡੋਸ ਦੇ ਕੈਂਸਿੰਗਟਨ ਓਵਲ ਸਟੇਡੀਅਮ ਦੇ ਵਿੱਚ ਫਾਈਨਲ ਮੈਚ ਖੇਡਿਆ ਜਾਣਾ ਹੈ ਅਤੇ ਵਿਸ਼ਵ ਚੈਂਪੀਅਨ ਬਣਨ ਦੀ ਦੌੜ 'ਚ ਕਿਸੇ ਇੱਕ ਟੀਮ ਨੂੰ ਤਾਂ ਗੋਡੇ ਟੇਕਣੇ ਹੀ ਪੈਣੇ ਹੈ। ਇੱਕ ਪਾਸੇ ਜਿੱਥੇ ਅਫਰੀਕਾ ਚੋਕਰਾਂ ਦਾ ਦਾਗ ਮਿਟਾ ਕੇ ਆਪਣਾ ਪਹਿਲਾ ਵਿਸ਼ਵ ਕੱਪ ਫਾਈਨਲ ਖੇਡੇਗਾ, ਉੱਥੇ ਭਾਰਤ ਦਸ ਸਾਲਾਂ ਬਾਅਦ T twenty ਵਿਸ਼ਵ ਕੱਪ ਦੇ ਫਾਈਨਲ ਦੇ ਵਿੱਚ ਪਹੁੰਚਿਆ। ਟੂਰਨਾਮੈਂਟ ਦੀਆਂ ਦੋ ਸਰਵੋੱਤਮ ਟੀਮਾਂ ਆਮੋ ਸਾਹਮਣੇ ਹੋਣਗੀਆਂ। ਭਾਰਤ ਦੋ ਹਜ਼ਾਰ ਸੱਤ 'ਚ T twenty ਵਿਸ਼ਵ ਚੈਂਪੀਅਨ ਬਣਿਆ ਸੀ, ਪਰ ਉਸ ਤੋਂ ਬਾਅਦ ਇਹ ਟੀਮ ਸਤਾਰਾਂ ਸਾਲਾਂ ਤੋਂ ਚੈਂਪੀਅਨ ਬਣਨ ਦੀ ਉਡੀਕ ਕਰ ਰਹੀ ਹੈ। ਭਾਰਤ ਬਨਾਮ ਦੱਖਣੀ ਅਫਰੀਕਾ ਦਾ ਮੈਚ ਬਾਰਬਾਡੋਸ ਦੇ ਇੱਕ ਓਵਲ ਸਟੇਡੀਅਮ 'ਚ ਖੇਡਿਆ ਜਾਏਗਾ। ਵੈਸਟ ਇੰਡੀਜ਼ ਦੇ ਸਮੇਂ ਮੁਤਾਬਕ ਇਹ ਮੈਚ ਸਵੇਰੇ ਸਾਢੇ ਦਸ ਵਜੇ ਸ਼ੁਰੂ ਹੋਏਗਾ। ਭਾਰਤ 'ਚ ਦੇਖਣ ਵਾਲੇ ਲੋਕ ਰਾਤ ਅੱਠ ਵਜੇ ਤੋਂ ਫਾਈਨਲ ਮੈਚ ਲਾਈਵ ਵੇਖ ਸਕਦੇ ਨੇ। ਟੀਵੀ ਦਰਸ਼ਕ ਸਟਾਰ ਸਪੋਰਟਸ ਨੈਟਵਰਕ ਰਾਹੀਂ ਲਾਈਵ ਮੈਚਾਂ ਦਾ ਆਨੰਦ ਲੈ ਸਕਦੇ ਨੇ। ਸੋ ਦੱਸ ਦਈਏ ਤੁਹਾਨੂੰ, ਪਹਿਲੇ ਸੈਮੀਫਾਈਨਲ 'ਚ ਦੱਖਣੀ ਅਫਰੀਕਾ ਦਾ ਸਾਹਮਣਾ ਅਫਗਾਨਿਸਤਾਨ ਨਾਲ ਸੀ, ਜੋ ਪਹਿਲੀ ਵਾਰ ਕਿਸੇ ਵਿਸ਼ਵ ਕੱਪ ਦਾ ਸੈਮੀਫਾਈਨਲ ਖੇਡ ਰਿਹਾ ਸੀ। ਪਹਿਲਾਂ ਬੱਲੇਬਾਜ਼ੀ ਕਰਦੇ ਅਫਗਾਨਿਸਤਾਨ ਦੀ ਟੀਮ ਸਿਰਫ ਛਪੰਜਾ ਦੌੜਾਂ ਤੇ ਆਲ ਆਊਟ ਹੋਈ ਸੀ। ਅਫਰੀਕੀ ਟੀਮ ਨੇ ਟੀਚਾ ਨੌਂ ਵਿਕਟਾਂ ਦੇ ਨੁਕਸਾਨ ਤੇ ਹਾਸਲ ਕਰ ਲਿਆ। ਭਾਰਤ ਦੀ ਟੀਮ ਵਿੱਚ ਰੋਹਿਤ ਸ਼ਰਮਾ ਕਪਤਾਨ, ਵਿਰਾਟ ਕੋਹਲੀ, ਯਸ਼ਸਵੀ ਜੈਸਵਾਲ, ਹਾਰਦਿਕ ਪਾਂਡਿਆ, ਸੂਰਿਆ ਕੁਮਾਰ ਯਾਦਵ, ਰਵਿੰਦਰ ਜਡੇਜਾ, ਅਕਸ਼ਰ ਪਟੇਲ, ਕੁਲਦੀਪ ਯਾਦਵ, ਯੁਜਵੇਂਦਰ ਚਾਹਲ, ਅਰਸ਼ਦੀਪ ਸਿੰਘ, ਜਸਪ੍ਰੀਤ ਬੁਮਰਾਹ, ਮੁਹੰਮਦ ਸਿਰਾਜ ਨੇ। ਜਦਕਿ ਦੱਖਣੀ ਅਫਰੀਕਾ ਦੀ ਟੀਮ ਦੇ ਵਿੱਚ Aiden Markram, Quinton de Kock, Ottneil Baartman, Gerald Coetzee, Bjorn Reeza, Marco Jansen, Heinrich, Keshav, David Miller, Kagiso, Ryan Tabraiz ਤੇ ਟ੍ਰਿਸਟਨ ਨੇ। ਸੋ ਦੱਸ ਦਈਏ ਕਿ ਅੱਜ ਭਾਰਤ ਅਤੇ ਦੱਖਣੀ ਅਫਰੀਕਾ ਦੇ ਵਿਚਾਲੇ ਆਖਰੀ ਮੈਚ ਹੈ। ਸੋ ਦੱਸ ਦਈਏ ਕਿ ਅੱਜ ਹਰ ਕਿਸੇ ਦੀ ਨਜ਼ਰ ਬਸ ਅੱਠ ਵਜੇ ਦੇ ਲਈ ਟਿਕੀ ਹੋਈ ਹੈ ਕਿ ਆਖਿਰ ਕੌਣ ਹੈ ਜੋ ਜਿੱਤੇਗਾ ਇਹ ਫਾਈਨਲ ਮੁਕਾਬਲਾ। ਸੋ ਇਹ ਵੀ ਦੱਸ ਦਈਏ ਕਿ ਬਾਰਿਸ਼ ਨੇ ਵੀ ਉੱਥੇ ਮਾਹੌਲ ਕਾਫੀ ਜ਼ਿਆਦਾ ਖਰਾਬ ਕੀਤਾ ਹੋਇਆ ਹੈ। ਸੋ ਵੇਖਣਾ ਹੋਏਗਾ ਕਿ ਮੈਚ ਨੂੰ ਲੈ ਕੇ ਉੱਥੇ ਕੀ ਸਥਿਤੀ ਬਣਦੀ ਹੈ। ਅੱਜ ਸਿਰਫ ਇੰਤਜ਼ਾਰ ਹੈ ਰਾਤ ਦੇ ਅੱਠ ਵਜੇ ਦਾ, ਕਿਉਂਕਿ ਸਭ ਦੀਆਂ ਨਜ਼ਰਾਂ ਨੇ ਜੋ ਭਾਰਤ ਅਤੇ ਅਫਰੀਕਾ ਵਿਚਾਲੇ ਹੋ ਰਹੇ ਕ੍ਰਿਕਟ ਮੈਚ ਤੇ ਟਿਕੀਆਂ ਹੋਈਆਂ ਨੇ। ਸੋ ਦੱਸ ਦਈਏ ਕਿ ਟੀਮ ਇੰਡੀਆ ਜੋ ਕਿ ਫਾਈਨਲ ਦੇ ਵਿੱਚ ਪਹੁੰਚ ਗਈ ਹੈ, ਜਿਸ ਤੋਂ ਬਾਅਦ ਭਾਰਤੀ ਪ੍ਰਸ਼ੰਸਕਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ। ਸੋ ਬਸ ਅੱਜ ਨਜ਼ਰਾਂ ਟਿਕੀਆਂ ਨੇ ਰਾਤ ਦੇ ਅੱਠ ਵਜੇ ਲਈ। ਭਾਰਤ ਤੇ ਦੱਖਣੀ ਅਫਰੀਕਾ ਹੀ ਅਜਿਹੀਆਂ ਦੋ ਟੀਮਾਂ ਨੇ ਜੋ T twenty ਵਿਸ਼ਵ ਕੱਪ ਦੋ ਹਜ਼ਾਰ ਚੌਵੀ ਚ ਅਜੇ ਤੱਕ ਇੱਕ ਵੀ ਮੈਚ ਨਹੀਂ ਹਾਰੀਆਂ। ਭਾਰਤੀ ਫੈਨਸ ਦੀਆਂ ਨਜ਼ਰਾਂ ਟੀਮ ਇੰਡੀਆ ਤੇ ਨੇ। ਦੱਸ ਦਈਏ ਕਿ ਇਹਨਾਂ ਵਿਚਾਲੇ ਅੱਜ ਬਾਰਬਾਡੋਸ ਦੇ ਕੈਂਸਿੰਗਟਨ ਓਵਲ ਸਟੇਡੀਅਮ ਦੇ ਵਿੱਚ ਫਾਈਨਲ ਮੈਚ ਖੇਡਿਆ ਜਾਣਾ ਹੈ ਅਤੇ ਵਿਸ਼ਵ ਚੈਂਪੀਅਨ ਬਣਨ ਦੀ ਦੌੜ 'ਚ ਕਿਸੇ ਇੱਕ ਟੀਮ ਨੂੰ ਤਾਂ ਗੋਡੇ ਟੇਕਣੇ ਹੀ ਪੈਣੇ ਹੈ। ਇੱਕ ਪਾਸੇ ਜਿੱਥੇ ਅਫਰੀਕਾ ਚੋਕਰਾਂ ਦਾ ਦਾਗ ਮਿਟਾ ਕੇ ਆਪਣਾ ਪਹਿਲਾ ਵਿਸ਼ਵ ਕੱਪ ਫਾਈਨਲ ਖੇਡੇਗਾ, ਉੱਥੇ ਹੀ ਭਾਰਤ ਦਸ ਸਾਲਾਂ ਬਾਅਦ ਟੀ ਟਵੰਟੀ ਵਿਸ਼ਵ ਕੱਪ ਦੇ ਫਾਈਨਲ ਦੇ ਵਿੱਚ ਪਹੁੰਚਿਆ। ਟੂਰਨਾਮੈਂਟ ਦੀਆਂ ਦੋ ਸਰਵੋੱਤਮ ਟੀਮਾਂ ਆਮੋ ਸਾਹਮਣੇ ਹੋਣਗੀਆਂ। ਭਾਰਤ ਦੋ ਹਜ਼ਾਰ ਸੱਤ 'ਚ ਟੀ ਟਵੰਟੀ ਵਿਸ਼ਵ ਚੈਂਪੀਅਨ ਬਣਿਆ ਸੀ, ਪਰ ਉਸ ਤੋਂ ਬਾਅਦ ਇਹ ਟੀਮ ਸਤਾਰਾਂ ਸਾਲਾਂ ਤੋਂ ਚੈਂਪੀਅਨ ਬਣਨ ਦੀ ਉਡੀਕ ਕਰ ਰਹੀ ਹੈ। ਭਾਰਤ ਬਨਾਮ ਦੱਖਣੀ ਅਫਰੀਕਾ ਦਾ ਮੈਚ ਬਾਰਬਾਡੋਸ ਦੇ ਇੱਕ ਓਵਲ ਸਟੇਡੀਅਮ 'ਚ ਖੇਡਿਆ ਜਾਏਗਾ। ਵੈਸਟ ਇੰਡੀਜ਼ ਦੇ ਸਮੇਂ ਮੁਤਾਬਕ ਇਹ ਮੈਚ ਸਵੇਰੇ ਸਾਢੇ ਦਸ ਵਜੇ ਸ਼ੁਰੂ ਹੋਏਗਾ। ਭਾਰਤ 'ਚ ਦੇਖਣ ਵਾਲੇ ਲੋਕ ਰਾਤ ਅੱਠ ਵਜੇ ਤੋਂ ਫਾਈਨਲ ਮੈਚ ਲਾਈਵ ਵੇਖ ਸਕਦੇ ਨੇ। ਟੀਵੀ ਦਰਸ਼ਕ ਸਟਾਰ ਸਪੋਰਟਸ ਨੈਟਵਰਕ ਰਾਹੀਂ ਲਾਈਵ ਮੈਚਾਂ ਦਾ ਆਨੰਦ ਲੈ ਸਕਦੇ ਨੇ। ਸੋ ਦੱਸ ਦਈਏ ਤੁਹਾਨੂੰ, ਪਹਿਲੇ ਸੈਮੀਫਾਈਨਲ 'ਚ ਦੱਖਣੀ ਅਫਰੀਕਾ ਦਾ ਸਾਹਮਣਾ ਅਫਗਾਨਿਸਤਾਨ ਨਾਲ ਸੀ, ਜੋ ਪਹਿਲੀ ਵਾਰ ਕਿਸੇ ਵਿਸ਼ਵ ਕੱਪ ਦਾ ਸੈਮੀਫਾਈਨਲ ਖੇਡ ਰਿਹਾ ਸੀ। ਪਹਿਲਾਂ ਬੱਲੇਬਾਜ਼ੀ ਕਰਦੇ ਅਫਗਾਨਿਸਤਾਨ ਦੀ ਟੀਮ ਸਿਰਫ ਛਪੰਜਾ ਦੌੜਾਂ ਤੇ ਆਲ ਆਊਟ ਹੋਈ ਸੀ। ਅਫਰੀਕੀ ਟੀਮ ਨੇ ਟੀਚਾ ਨੌਂ ਵਿਕਟਾਂ ਦੇ ਨੁਕਸਾਨ ਤੇ ਹਾਸਲ ਕਰ ਲਿਆ। ਭਾਰਤ ਦੀ ਟੀਮ ਵਿੱਚ ਰੋਹਿਤ ਸ਼ਰਮਾ ਕਪਤਾਨ, ਵਿਰਾਟ ਕੋਹਲੀ, ਯਸ਼ਸਵੀ ਜੈਸਵਾਲ, ਹਾਰਦਿਕ ਪਾਂਡਿਆ, ਸੂਰਿਆ ਕੁਮਾਰ ਯਾਦਵ, ਰਵਿੰਦਰ ਜਡੇਜਾ, ਅਕਸ਼ਰ ਪਟੇਲ, ਕੁਲਦੀਪ ਯਾਦਵ, ਯੁਜਵੇਂਦਰ ਚਾਹਲ, ਅਰਸ਼ਦੀਪ ਸਿੰਘ, ਜਸਪ੍ਰੀਤ ਬੁਮਰਾਹ, ਮੁਹੰਮਦ ਸਿਰਾਜ ਨੇ, ਜਦਕਿ ਦੱਖਣੀ ਅਫਰੀਕਾ ਦੀ ਟੀਮ ਦੇ ਵਿੱਚ Aiden Markram, Quinton de Kock, Ottneil Baartman, Gerald Coetzee, Bjorn Reeza, Marco Jansen, Heinrich, Keshav, David Miller, Kagiso, Ryan Tabraiz ਤੇ ਟ੍ਰਿਸਟਨ ਨੇ। ਸੋ ਦੱਸ ਦਈਏ ਕਿ ਅੱਜ ਭਾਰਤ ਅਤੇ ਦੱਖਣੀ ਅਫਰੀਕਾ ਦੇ ਵਿਚਾਲੇ ਆਖਰੀ ਮੈਚ ਹੈ। ਸੋ ਦੱਸ ਦਈਏ ਕਿ ਅੱਜ ਹਰ ਕਿਸੇ ਦੀ ਨਜ਼ਰ ਬਸ ਅੱਠ ਵਜੇ ਦੇ ਲਈ ਟਿਕੀ ਹੋਈ ਹੈ ਕਿ ਆਖਿਰ ਕੌਣ ਹੈ ਜੋ ਜਿੱਤੇਗਾ ਇਹ ਫਾਈਨਲ ਮੁਕਾਬਲਾ। ਸੋ ਇਹ ਵੀ ਦੱਸ ਦਈਏ ਕਿ ਬਾਰਿਸ਼ ਨੇ ਵੀ ਉੱਥੇ ਮਾਹੌਲ ਕਾਫੀ ਜ਼ਿਆਦਾ ਖਰਾਬ ਕੀਤਾ ਹੋਇਆ ਹੈ। ਸੋ ਵੇਖਣਾ ਹੋਏਗਾ ਕਿ ਮੈਚ ਨੂੰ ਲੈ ਕੇ ਉੱਥੇ ਕੀ ਸਥਿਤੀ ਬਣਦੀ ਹੈ।